ਦੋਸਤੋ, ਚੰਦ ਪਲਾਂ ਦਾ ਵਕਤ ਦੇਣਾ, ਆਪ ਜੀ ਇਸ ਵੀਡੀਓ ਤੋਂ ਬਾਅਦ ਇੱਕ ਹਲਕੀ ਜਿਹੀ ਸਮਾਈਲ ਚਿਹਰੇ ਤੇ ਜ਼ਰੂਰ ਲੈ ਕੇ ਜਾਓਗੇ। ਮੰਨ ਲਓ ਕਿ ਆਪ ਜੀ ਨੂੰ ਫੁੱਟਬਾਲ ਦਾ ਮੈਚ ਬੜਾ ਪਸੰਦ ਹੈ। ਫੁੱਟਬਾਲ ਦਾ ਜਿਹੜਾ ਫਾਈਨਲ ਮੈਚ ਸੀਗਾ, ਪਰ ਆਪ ਦੇਖ ਨਹੀਂ ਪਾਏ। ਆਪ ਜੀ ਦੀ ਜੋ ਫੇਵਰੇਟ ਟੀਮ ਹੈ, ਉਹ ਮੈਚ ਜਿੱਤ ਚੁੱਕੀ ਹੈ। ਨੈਕਸਟ ਡੇ ਆਪ ਰਿਪੀਟ ਟੈਲੀਕਾਸਟ ਦੇਖ ਰਹੇ ਹੋ। ਹੋਇਆ ਕੀ, ਸ਼ੁਰੂਆਤ ਦੇ ਵਿੱਚ ਜੋ ਆਪੋਜ਼ਿਟ ਟੀਮ ਸੀਗੀ, ਉਹਨੇ ਗੋਲ ਕਰ ਦਿੱਤੇ। ਜ਼ਿਆਦਾਤਰ ਵਕਤ ਉਹ ਅਟੈਕਿੰਗ ਮੋਡ ਤੇ ਰਹੀ, ਦੂਜਾ ਗੋਲ ਕੀਤਾ, ਤੀਜਾ ਗੋਲ ਕੀਤਾ। ਕੀ ਤੁਸੀਂ ਪਰੇਸ਼ਾਨ ਹੋਵੋਗੇ? ਬਿਲਕੁਲ ਵੀ ਨਹੀਂ। ਫਿਰ ਜੋ ਤੁਹਾਨੂੰ ਟੀਮ ਪਸੰਦ ਸੀ, ਉਹਨੇ ਵੀ ਗੋਲ ਕੀਤੇ, ਪਰ ਜ਼ਿਆਦਾਤਰ ਦੂਸਰੀ ਜਿਹੜੀ ਆਪੋਜ਼ਿਟ ਟੀਮ ਸੀਗੀ, ਉਹ ਹਾਵੀ ਰਹੀ। ਕੀ ਆਪ ਜੀ ਪਰੇਸ਼ਾਨ ਹੋਵੋਗੇ? ਬਿਲਕੁਲ ਵੀ ਨਹੀਂ। ਕਿਉਂ? ਕਿਉਂਕਿ ਐਂਡ ਆਫ the ਡੇ ਆਪ ਜੀ ਨੂੰ ਪਤਾ ਹੈ ਕਿ ਆਪ ਜੀ ਦੀ ਟੀਮ ਮੈਚ ਜਿੱਤ ਚੁੱਕੀ ਹੈ। ਸਿਮਿਲਰਲੀ, ਇਸੇ ਤਰ੍ਹਾਂ ਸਾਡੀ ਜ਼ਿੰਦਗੀ ਹੈ। ਅਸੀਂ ਐਵੇਂ ਬਿਨਾਂ ਗੱਲ ਤੋਂ ਚਿੰਤਾ ਕਰਦੇ ਹਾਂ, ਪਤਾ ਨਹੀਂ ਕੱਲ੍ਹ ਕੀ ਹੋਣਾ ਹੈ, ਕਿ ਮੈਂ ਇਹ ਕਰਨਾ ਚਾਹੁੰਦਾ ਹੈ, ਪਤਾ ਨਹੀਂ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ, ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਕਿਉਂ ਚਿੰਤਾ ਕਰਦੇ ਹਾਂ? ਜਿਹਨੂੰ ਆਪਾਂ ਪਿਆਰ ਕਰਦੇ ਹਾਂ, ਸਾਡਾ ਮੁਰਸ਼ਦ, ਕਿਆ ਉਹ ਸਾਨੂੰ ਕਦੀ ਹਾਰਨ ਦੇਗਾ? ਉਹ ਹਮੇਸ਼ਾ ਮਿਹਰ ਭਰੀ ਦ੍ਰਿਸ਼ਟੀ, ਸਤਿਗੁਰ ਆਪਣੀ ਬਖਸ਼ਿਸ਼ ਹਮੇਸ਼ਾ ਨਜ਼ਰ ਸਾਡੇ ਉੱਤੇ ਰੱਖਦੇ ਹੈ। ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਬਸ ਇੱਕ ਚੀਜ਼ ਦੀ ਜ਼ਰੂਰਤ ਹੈ ਦੋਸਤੋ, ਉਹ ਹੈ ਸਤਿਗੁਰ ਦੇ ਉੱਤੇ ਵਿਸ਼ਵਾਸ। ਕੇਵਲ ਵਿਸ਼ਵਾਸ ਰੱਖੀਏ, ਉਹ ਮੁਰਸ਼ਿਦ ਕਦੀ ਵੀ, ਕਦੀ ਵੀ ਸਾਨੂੰ ਨਿਸ਼ਿੱਕਾ ਨਹੀਂ ਪੈਣ ਦੇਗਾ। ਆਪਾਂ ਇਨਸਾਨੀ ਲੋਕ, ਜਿਹਨੂੰ ਅਸੀਂ ਪਿਆਰ ਕਰਦੇ ਆ, ਅਸੀਂ ਉਹਦੀ ਖੁਸ਼ੀ ਦਾ ਕਿੰਨਾ ਖਿਆਲ ਕਰਦੇ ਆ। ਸਾਡਾ ਮੁਰਸ਼ਿਦ, ਕਿਆ ਸਾਡਾ ਸਤਿਗੁਰ ਸਾਡੀ ਖੁਸ਼ੀ ਦਾ ਖਿਆਲ ਨਹੀਂ ਕਰੇਗਾ? ਬਸ ਇੱਕ ਚੀਜ਼ ਦਾ ਖਿਆਲ ਰੱਖੀਏ ਕਿ ਹਰ ਪਲ, ਹਰ ਸਵਾਸ, ਹਰ ਦਮ ਦੇ ਨਾਲ ਉਸ ਮਾਲਕ ਨੂੰ, ਉਸ ਸਤਿਗੁਰ ਨੂੰ ਹਮੇਸ਼ਾ ਯਾਦ ਰੱਖੀਏ। ਪਲ ਪਲ ਦੇ ਨਾਲ ਸਤਿਗੁਰ ਦਾ ਸਿਮਰਨ ਕਰੀਏ, ਪਲ ਪਲ ਦੇ ਨਾਲ ਉਹਨੂੰ ਯਾਦ ਕਰੀਏ।